ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਜਿਹੜਾ ਆਪਣਾ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ, ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਵੀਡੀਓ ਤੇ ਨਵੇਂ ਤੋਂ ਨਵੇਂ ਟਰਾਲੀਆਂ ਦੀਆਂ ਵੀਡੀਓ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ। ਤੇ ਆਪਣਾ ਹੈਲਪਲਾਈਨ ਨੰਬਰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ। ਜੇ ਕਿਸੇ ਵੀ ਕਿਸਾਨ ਭਰਾ ਨੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦਾ ਜੀ। ਦਿੰਨੇ ਆ ਜਾਣਕਾਰੀ ਟਰੈਕਟਰ ਬਾਰੇ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਤਾਂ ਕਿ ਸਾਰੀ ਜਾਣਕਾਰੀ ਤੁਹਾਨੂੰ ਐਂਡ ਤੱਕ ਮਿਲ ਸਕੇ। ਸਭ ਤੋਂ ਪਹਿਲਾਂ ਟਰੈਕਟਰ ਦੇ ਆਪਾਂ ਮਾਡਲ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ, Rx ਸੱਠ sonalika tractor. Tractor ਦੀ ਜੇਕਰ ਪਾਰਟੀ ਦੀ ਗੱਲ ਕਰੀਏ, first party P B number tractor ਹੈਗਾ, ਪਹਿਲੀ ਪਾਰਟੀ ਦਾ ਟਰੈਕਟਰ, ਪੀਬੀ ਨੰਬਰ। ਬੰਪਰ ਤੋਂ ਲੈ ਕੇ ਟਰੈਕਟਰ ਡਰਾਵਲ ਤੱਕ ਓਰੀਜਨਲ ਹੈ, ਕਿਤੇ ਕੋਈ ਸਕ੍ਰੈਚ ਵਗੈਰਾ ਨਹੀਂ, ਕਿਤੇ ਕੋਈ ਰੰਗ ਪੇਂਟ ਲਿਆ ਨਹੀਂ, ਕਿਤੇ ਕੋਈ ਰੰਗ ਪੇਂਟ ਖਰਾਬ ਨਹੀਂ ਹੋਇਆ ਜਾਂ ਕਿਤੋਂ ਵੀ ਰੰਗ ਪੇਂਟ ਦੁਬਾਰਾ ਨਹੀਂ ਕਰਿਆ, ਸਾਰੇ ਹੀ ਰੰਗ ਪੇਂਟ ਓਰੀਜਨਲ ਹੈ। ਪਿਛਲੇ ਟਾਇਰਾਂ ਨੂੰ ਵੇਟ ਵਗੈਰਾ ਜੋ ਕੰਪਨੀ ਦਿੰਦੀ ਹੈ ਲੱਗੇ ਹੋਏ ਨੇ, ਨਵੇਂ ਟਾਇਰ ਨੇ, ਚੌਂਕੜਾ ਟਰੈਕਟਰ ਦਾ। ਛਤਰੀ ਵਗੈਰਾ ਟਰੈਕਟਰ ਨੂੰ ਲੱਗੀ ਹੋਈ ਹੈ, ਡੰਡਾ ਡਰਾਵਲ ਸਮੇਤ ਹੈ ਟਰੈਕਟਰ ਦੇ, ਦੋ ਹਜ਼ਾਰ ਚੌਦਾਂ ਮਾਡਲ ਦੇ। ਬਿਲਕੁਲ ਸਾਫ ਸੁਥਰੀ ਕੰਡੀਸ਼ਨ ਹੈ, ਬਹੁਤ ਥੋੜਾ ਟਰੈਕਟਰ ਚੱਲਿਆ ਹੋਇਆ, ਪਾਵਰ ਸਟੀਅਰਿੰਗ ਤੇ ਟੂ ਸਪੀਡ ਦੇ ਨਾਲ ਹੈ, ਸਾਈਡ ਗੇਅਰ ਦੇ ਨਾਲ ਟਰੈਕਟਰ। ਬਾਕੀ ਤੁਸੀਂ ਫੋਟੋਆਂ 'ਚ ਕੰਡੀਸ਼ਨ ਦੇਖ ਸਕਦੇ ਹੋ। ਤੇ ਬਾਈ ਨੇ ਜਿਹੜੀ ਡਿਮਾਂਡ ਰੱਖੀ ਹੈ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਕੁੱਲ ਟਰੈਕਟਰ ਦੀ ਡਿਮਾਂਡ ਹੈ ਤੇ ਬਾਕੀ ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਮਾਲਕ ਭਰਾਵਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਿਹਾ, ਸੋ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਜਿਹੜਾ ਖਰੀਦ ਸਕਦੇ ਹੋ ਤੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ।